ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਦੀ ਅਗਲੀ ਚੜ੍ਹਾਈ 6 ਕਿਲੋਮੀਟਰ ਹੈ, ਜੋ ਕਿ ਬਿਲਕੁਲ ਸਿੱਧੀ ਹੈ ਅਤੇ ਜਿਸ ਵਿੱਚ ਥੋੜ੍ਹੀਆਂ ਔਕੜਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਗਲੇਸ਼ੀਅਰ ਹੋਣ ਦਾ ਕਰਕੇ ਉੱਥੇ ਆਕਸੀਜਨ ਦੀ ਵੀ ਕਮੀ ਹੈ ਅਤੇ ਜੋ ਬਜ਼ੁਰਗ ਹਨ, ਉਹਨਾਂ ਨੂੰ ਥੋੜ੍ਹਾ ਸਾਹ ਲੈਣ ਵਿੱਚ ਮੁਸ਼ਕਲ ਹੋ ਸਕਦੀ ਹੈ। ਸੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹ ਅਪੀਲ ਹੈ ਕਿ ਤੁਸੀਂ ਆਪਣੇ ਪ੍ਰਬੰਧ ਕਰਕੇ ਜਾਂ ਬੋਡੀ ਚੈੱਕਅਪ ਕਰਾ ਕੇ ਹੀ ਉੱਪਰ ਦੀ ਯਾਤਰਾ ਸ਼ੁਰੂ ਕਰੋ। ਸੰਗਤਾਂ ਦੋ ਅਰਦਾਸਾਂ ਵਿੱਚ ਸ਼ਾਮਲ ਹੁੰਦੀਆਂ ਹਨ ਇਸ ਟਾਈਮ। ਪਹਿਲੀ ਅਰਦਾਸ ਸ਼੍ਰੀ ਹੇਮਕੁੰਟ ਸਾਹਿਬ ਵਿਖੇ ਸਵੇਰੇ 9:30 ਵਜੇ ਹੁੰਦੀ ਹੈ ਅਤੇ ਦੂਜੀ ਅਰਦਾਸ 12 ਵਜੇ ਦੇ ਕਰੀਬ ਹੁੰਦੀ ਹੈ। ਜੋ ਸੰਗਤਾਂ ਸਵੇਰੇ ਅਰਦਾਸ ਵਿੱਚ ਸ਼ਾਮਲ ਹੋ ਜਾਂਦੀਆਂ ਹਨ, ਉਹ ਤੁਰੰਤ ਹੀ ਉੱਥੋਂ ਫਿਰ ਵਾਪਸੀ ਕਰ ਲੈਂਦੀਆਂ ਹਨ ਅਤੇ ਬਾਕੀ ਜੋ ਸੰਗਤਾਂ ਹੁੰਦੀਆਂ ਹਨ, ਉਹ 12 ਵਜੇ ਵਾਲੀ ਅਰਦਾਸ ਸੁਣ ਕੇ ਉੱਥੋਂ ਵਾਪਸ ਆਉਂਦੀਆਂ ਹਨ।
ਫੋਨ ਪਤਾ ਨਹੀਂ ਕਿਵੇਂ ਚੱਕਿਆ ਗਿਆ।
ਜੇਕਰ ਇੱਥੇ ਵੀ ਗੱਲ ਕਰੀਏ ਤਾਂ ਜੋ ਰਸਤਾ ਹੈ, ਰਸਤੇ ਵਿੱਚ ਸ਼ਾਰਟਕਟ ਵੀ ਆਉਂਦੇ ਹਨ, ਜੋ ਸਾਡੀ ਚੜ੍ਹਾਈ ਘੱਟ ਕਰ ਦਿੰਦੇ ਹਨ, ਪਰ ਸ਼ਾਰਟਕਟ ਪੂਰੀ ਸਾਵਧਾਨੀ ਨਾਲ ਵਰਤੋ, ਕਿਉਂਕਿ ਉੱਥੇ ਖਤਰਾ ਬਣਿਆ ਰਹਿੰਦਾ ਹੈ। ਜੇਕਰ ਗੱਲ ਕਰੀਏ ਤਾਂ ਸ਼੍ਰੀ ਹੇਮਕੁੰਟ ਸਾਹਿਬ ਵਿਖੇ ਇਸ ਵੇਲੇ ਮੌਸਮ ਬਹੁਤ ਹੀ ਵਧੀਆ ਹੈ ਅਤੇ ਦ੍ਰਿਸ਼ ਮਨ ਨੂੰ ਮੋਹਣ ਵਾਲੇ ਹਨ, ਕਿਉਂਕਿ